Audio Jungle.
Punjab ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਅੱਜ ਸ਼ੁਰੂ ਹੋ ਚੁੱਕਿਆ ਜੀ। ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਾਡੋਵਾਲ ਟੋਲ ਪਲਾਜ਼ੇ ਦੀਆਂ ਜੀ। ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨਾਂ ਦੇ ਵੱਲੋਂ ਕਿਸਾਨਾਂ ਨੂੰ ਚੱਕਿਆ ਜਾ ਰਿਹਾ ਹੈ। ਸੋ ਜਾਣਕਾਰੀ ਮਿਲੀ ਸੀ ਕਿ ਹਾਈ ਕੋਰਟ ਦੇ ਵੱਲੋਂ ਅੱਜ ਲਾਡੋਵਾਲ ਟੋਲ ਪਲਾਜ਼ਾ ਨੂੰ ਜਿਹੜੀ ਵੱਡੀ ਰਾਹਤ ਹੈ ਜਿਹੜੀ ਦਿੱਤੀ ਗਈ ਸੀ, ਜਿਸ ਤੋਂ ਬਾਅਦ ਅੱਜ ਪ- ਭਾਰੀ ਗਿਣਤੀ ਦੇ ਵਿੱਚ ਪੁਲਿਸ ਬਲ ਹੈ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਨੂੰ ਸ਼ੁਰੂ ਕਰਵਾਉਣ ਪਹੁੰਚੇ ਸੀ। ਸੋ ਪਿਛਲੇ ਦਿਨ ਹੀ ਕਿਸਾਨਾਂ ਦੇ ਵੱਲੋਂ ਵੱਡਾ ਪ੍ਰਦਰਸ਼ਨ ਹੈ ਜਿਹੜਾ ਕੀਤਾ ਜਾ ਰਿਹਾ ਸੀ। ਲਾਡੋਵਾਲ ਟੋਲ ਪਲਾਜ਼ੇ ਦੇ ਰੇਟਾਂ ਨੂੰ ਲੈ ਕੇ ਕਿਸਾਨ ਯੂਨੀਅਨਾਂ ਵੱਲੋਂ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਕਿ ਟੋਲ ਨੂੰ ਫ੍ਰੀ ਕੀਤਾ ਜਾ ਰਿਹਾ ਸੀਗਾ। ਸੋ ਜਿਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ ਵੀ ਜਿਹੜਾ ਮਾਮਲਾ ਦਰਜ ਹੋਇਆ ਸੀਗਾ। ਸੋ ਹਾਈ ਕੋਰਟ ਤੋਂ ਟੋਲ ਕੰਪਨੀ ਨੂੰ ਵੱਡੀ ਰਾਹਤ ਮਿਲੀ ਹੈ ਤੇ ਹਾਈ ਕੋਰਟ ਦੇ ਵੱਲੋਂ ਲਾਡੋਵਾਲ ਟੋਲ ਪਲਾਜ਼ਾ ਨੂੰ ਸ਼ੁਰੂ ਜਿਹੜਾ ਕਰਵਾ ਦਿੱਤਾ ਗਿਆ, ਜਿਸ ਤੋਂ ਬਾਅਦ ਅੱਜ ਕਿਸਾਨਾਂ ਦੇ ਵੱਲੋਂ ਵੀ ਪ੍ਰਦਰਸ਼ਨ ਆ ਜਿਹੜਾ ਕੀਤਾ ਜਾਣਾ ਸੀ, ਪਰ ਪ੍ਰਦਰਸ਼ਨ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਦੇ ਆਲਾ ਅਧਿਕਾਰੀਆਂ ਦੇ ਵੱਲੋਂ ਪਹੁੰਚ ਕੇ ਪਰ ਜਿਹੜਾ ਮੌਕੇ ਤੇ ਕਾਬੂ ਜਿਹੜਾ ਕਿਸਾਨਾਂ ਨੂੰ ਕੀਤਾ ਗਿਆ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਪਬਲਿਕ ਨੂੰ ਜਿਹੜੀ ਪਰੇਸ਼ਾਨੀ ਨਾ ਆਵੇ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਪੁਲਿਸ ਵਾਲੇ ਜਿਹੜੇ ਮੌਜੂਦ ਨੇ ਲਾਡੋਵਾਲ ਟੋਲ ਪਲਾਜ਼ੇ ਤੇ ਤੇ ਜਾਣਕਾਰੀ ਦੇ ਦੇਣਾ ਰਾਹਗੀਰਾਂ ਨੂੰ ਜਿਹੜੇ ਵੀ ਉਸ ਰਸਤੇ ਤੋਂ ਜਾ ਰਹੇ ਨੇ ਕਿ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਜਿਹੜਾ ਮੰਨਿਆ ਜਾਂਦਾ, ਉਹ ਅੱਜ ਸ਼ੁਰੂ ਹੋ ਚੁੱਕਿਆ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਉੱਚ ਅਧਿਕਾਰੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਜਿਹੜਾ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ।
ਪੈਸੇ ਵੀ ਕੱਟ ਲਏ ਮੇਰੇ ਇਹਨਾਂ ਨੇ, ਪਾਸ ਵੀ ਬਣ ਰਿਹਾ ਉਧਰ ਮੇਰਾ, ਆਰਸੀ ਦੇ ਵੀ ਪੈਸੇ ਲੈ ਲਏ ਆ। ਡਬਲ ਗੁੰਡਾਗਰਦੀ ਹੈਗੀ ਇਹਨਾਂ ਦੀ, ਪੂਰੀ ਚੋਰ ਬਜ਼ਾਰੀ ਹੈ। ਆਹ ਦੇਖੋ ਇਹਨਾਂ ਦਾ।
ਪਿਛਲੇ ਲੰਬੇ ਸਮੇਂ ਤੋਂ ਟੋਲ ਫ੍ਰੀ ਕੀਤਾ ਹੋਇਆ ਸੀ, ਅੱਜ
ਹਾਂਜੀ, ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਥੋੜੀ ਦਿੱਤੀ ਵੀ ਅਸੀਂ ਸ਼ੁਰੂ ਕਰਨ ਲੱਗੇ ਹਾਂ, ਤੁਸੀਂ ਪਾਸ ਬਣਾਓ। ਇੱਥੇ ਗੱਡੀ ਲੈਣ ਦੀ ਹੈ ਤੇ ਇਹ ਕਹਿੰਦੇ ਲਓ ਜੀ ਆਪਣਾ ਸਾਨੂੰ ਆਪਣਾ ਆਰਸੀ ਦੇ ਦਿਓ, ਤੁਸੀਂ ਪਾਸ ਬਣਾ ਲਓ, ਆ ਕੇ ਆਰਸੀ ਲੈ ਲਿਓ।
ਬਾਈ ਜੀ, ਕਿਸਾਨ ਕਹਿ ਰਹੇ ਸੀ ਕਿ ਟੋਲ ਸਭ ਤੋਂ ਮਹਿੰਗਾ ਹੈਗਾ ਵਾ।
ਦੋ ਸੌ ਵੀਹ ਰੁਪਏ ਹੁਣ ਲਏ ਇਹਨਾਂ ਨੇ ਸਿੰਗਲ ਟਾਈਮ ਦੇ, ਤਿੰਨ ਸੌ ਤੀਹ ਰੁਪਏ ਉੱਥੇ ਪਾਸ ਤੇ ਦੇ ਰਹੇ ਹਾਂ ਅਸੀਂ।
ਜਾਂ ਤਾਂ ਪਹਿਲਾਂ ਦੱਸਦੇ ਵੀ ਹਾਂਜੀ ਸ਼ੁਰੂ ਕਰਨ ਲੱਗੇ ਹਾਂ ਅਸੀਂ, ਕੋਈ ਇਨਫੋਰਮੇਸ਼ਨ ਦਿੱਤੀ ਨਹੀਂ ਹੈਗੀ। ਰੇਟ ਤੁਸੀਂ ਜਾਇਜ਼ ਮੰਨਦੇ
ਲੋਕਾਂ ਨੂੰ ਇਨਫੋਰਮੇਸ਼ਨ ਦਿਓ ਤੁਸੀਂ ਵੀ ਹਾਂਜੀ ਅਸੀਂ ਪਾਸ ਸ਼ੁਰੂ ਕਰ
ਕਰਵਾ ਦਿੱਤਾ ਗਿਆ ਸਰ।
ਦੇਖੋ ਜੀ, ਸਰਕਾਰ ਦੀ ਹਦਾਇਤਾਂ ਦੇ ਮੁਤਾਬਕ ਤੇ ਹਾਈ ਕੋਰਟ ਦੇ ਹੁਕਮਾਂ ਦੇ ਮੁਤਾਬਕ ਟੋਲ ਪਲਾਜ਼ਾ ਨੂੰ ਸ਼ੁਰੂ ਕਰਵਾ ਦਿੱਤਾ ਗਿਆ ਵਾ। ਪਬਲਿਕ ਦਾ ਪੂਰਾ ਸਾਥ ਹੈ, ਪੀਸਫੁਲ ਮਾਹੌਲ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਜੋ ਪ੍ਰਸ਼ਾਸਨ ਨਾਲ ਮੋਢਾ ਲਾ ਕੇ ਆਮ ਬੰਦੇ ਦੀ ਜਿਹੜੀ ਪ੍ਰੋਬਲਮ ਉਹ ਵੀ ਅਸੀਂ ਉੱਪਰ ਤੱਕ ਭੇਜੀਆਂ ਹੈਗੀਆਂ ਵਾ, ਤਾਂ ਕਿ ਜਿਹੜਾ ਵਾ ਇਹ ਟੋਲ ਪਲਾਜ਼ਾ ਵੀ ਸਹੀ ਤਰ੍ਹਾਂ ਚੱਲ ਸਕੇ ਤੇ ਸਰਕਾਰ ਦੀ ਹਦਾਇਤਾਂ ਜਿਹੜੀ ਉਹਨਾਂ ਦਾ ਵੀ ਪਾਲਣਾ ਕੀਤਾ ਜਾਵੇ।
ਸਰ, ਕਿਸਾਨਾਂ ਨੂੰ ਵੀ ਕੁਝ ਹਿਰਾਸਤ 'ਚ ਲਿਆ ਗਿਆ?
ਦੇਖੋ, ਉਹ ਸਾਰਾ ਪ੍ਰੀਵੈਂਟਿਵ ਮੇਜਰ ਹੈ ਜੀ। ਬਾਕੀ ਗੱਲ ਇੰਨੀ ਆ ਕਿ ਅਸੀਂ ਕਿਸਾਨਾਂ ਦੇ ਨਾਲ ਵੀ ਹਾਂ, ਅਸੀਂ ਪਬਲਿਕ ਦੇ ਨਾਲ ਵੀ ਹਾਂ, ਅਸੀਂ ਸਰਕਾਰ ਦੇ ਨਾਲ ਵੀ ਹਾਂ। ਸਾਨੂੰ ਸਾਰਿਆਂ ਦੇ ਹਿੱਤ ਜਾਣ ਕੇ ਅਸੀਂ ਉੱਪਰ ਰਿਪੋਰਟ ਭੇਜੀ ਹੋਈ ਆ। ਜਿਹੜੀ ਕੋਈ ਇਹਦੀ ਮੁਸ਼ਕਲ ਹੈਗੀ ਆ ਤੇ ਇਹਦੇ ਇੱਕ ਦੋ ਆਪਾਂ ਹਾਲਾਤ ਜਿਹੜੇ ਸਾਰੇ ਦੱਸੇ ਦੇ ਆ, ਪਲੱਸ ਇੱਕ ਦੋ ਆਪਾਂ ਉਹਨਾਂ ਨੂੰ ਸੋਲੂਸ਼ਨ ਲਈ ਇੱਕ ਪ੍ਰਪੋਜ਼ਲ ਵੀ ਭੇਜਿਆ ਹੋਇਆ। ਬਾਕੀ ਹੁਣ ਜਿਹੜਾ ਵਾ ਇਹ ਸਰਕਾਰ ਨੇ ਆਪਣੇ ਲੈਵਲ ਤੇ ਰਿਪੋਰਟ ਲੈਣੀ ਆ, ਪਰ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਤੇ ਲਾਅ ਐਂਡ ਆਰਡਰ ਨੂੰ ਧਿਆਨ ਵਿੱਚ ਰੱਖਦੇ ਹੋਏ ਟੋਲ ਪਲਾਜ਼ਾ ਨੂੰ ਸ਼ੁਰੂ ਕਰਾਇਆ
ਤੇ ਸਰ, ਗੱਲ ਕਰੀਏ ਜਿਹੜੇ ਕਈ ਲੋਕਾਂ ਦੇ ਵੱਲੋਂ ਜਿਹੜਾ ਵਿਰੋਧ ਆ, ਉਹ ਵੀ ਕੀਤਾ ਗਿਆ।
ਸਰ, ਅਗਰ ਕਿਸਾਨ ਮੁੜ ਤੋਂ ਅਗਰ
ਉਹਨਾਂ ਦਾ ਕਹਿਣਾ ਜਿਹੜੇ ਕਮਰਸ਼ੀਅਲ ਗੱਡੀਆਂ ਦੇ ਰੇਟ ਆ, ਉਹ ਵਧਾ ਦਿੱਤੇ ਕਿ ਪਹਿਲਾਂ ਸਾਢੇ ਤਿੰਨ ਸੌ ਸੀ, ਹੁਣ ਅੱਠ ਹਜ਼ਾਰ ਕਰਤੇ।
ਬਈ ਅਸੀਂ ਸਾਰਿਆਂ ਨਾਲ ਮੀਟਿੰਗਸ ਕੀਤੀਆਂ ਹੋਈਆਂ, ਸਾਰਿਆਂ ਦੀ ਗੱਲ ਸੁਣੀ ਹੋਈ ਹੈ। ਇਹਦੇ ਵਿੱਚ ਕਮੇਟੀ ਵੀ ਬਣੀ ਹੋਈ ਹੈ। ਕਮੇਟੀ ਨੇ ਆਪਣੀ ਰਿਪੋਰਟ ਵੀ ਜਿਹੜੀ ਆ ਥੋੜੇ ਦਿਨਾਂ ਸਬਮਿਟ ਕਰਾ ਦਿੱਤੀ। ਉਹ ਤੋਂ ਪਹਿਲੇ ਵੀ ਅਸੀਂ ਜਿਹੜਾ ਵਾ ਉੱਪਰ ਚਿੱਠੀ ਲਿਖ ਕੇ ਸਾਰੇ ਜਿਹੜੇ ਐਕਚੁਅਲ ਹਾਲਾਤ ਨੇ ਉਹ ਦੱਸ ਦਿੱਤੇ ਨੇ ਤੇ ਸਾਰਿਆਂ ਨਾਲ ਮੀਟਿੰਗਸ ਕਰਨ ਤੋਂ ਬਾਅਦ ਇਹ ਸਟੈਪ ਲਿੱਤਾ ਗਿਆ ਜੀ।
ਸਰ, ਹੁਣ
ਸਰ, ਇਹ ਰੇਟ ਰੇਟ ਪੁਰਾਣੇ ਚੱਲਣਗੇ ਕਿ ਨਵੇਂ ਲਾਗੂ ਹੋਏ?
Thank you ਜੀ। ਰੇਟ ਜੀ ਜੋ ਸਰਕਾਰ ਦੀ ਹਦਾਇਤਾਂ ਮੁਤਾਬਕ ਉਹੀ ਚੱਲਣਗੇ।
ਸਰ, ਹੁਣ ਇਹ ਜਿਹੜੇ ਕਿਸਾਨ ਅਗਰ ਆਉਂਦੇ ਨੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ?
ਨਹੀਂ, ਕਿਸਾਨ ਵੀ ਆਪਣੇ ਭਰਾ ਹੈ ਜੀ। ਆਪਾਂ ਉਹਨਾਂ ਨੂੰ ਜੋ ਵੀ ਹੈਗਾ ਰਲ ਮਿਲ ਕੇ ਆਪਾਂ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ ਹਦਾਇਤਾਂ ਮੁਤਾਬਕ ਚਲਾਵਾਂਗੇ।
ਧਰਨਾ ਨਹੀਂ ਲੱਗਣ?
Thank you, thank you.
ना, कितने किसानों को हिरासत में लिया? अभी तो यहीं से चलो, ओके, रोल रोल जी रोल।
ਇਹ ਸਰ, ਲੋਗੋ ਉੱਪਰ ਕਰਿਓ।
अच्छा, अब सर, हाँ, यहाँ पे लाडोवाल टोल प्लाजा शुरू हो चुका है, स्थिति क्या है?
ਜੀ ਬਿਲਕੁਲ ਹੀ ਜੀ, ਪੀਸਫੁਲ ਤਰੀਕੇ ਨਾਲ ਸਾਡਾ ਜਿਹੜਾ ਟੋਲ ਪਲਾਜ਼ਾ ਇੱਥੇ ਚੱਲ ਰਿਹਾ ਹੈਗਾ ਜੀ।
ਅੱਛਾ, ਕਿਸਾਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ?
ਜੀ, ਇੱਥੇ ਦੋ ਧਰਨਾਕਾਰੀ ਆਏ ਸੀਗੇ ਤੇ ਉਹਨੂੰ ਉਹਨਾਂ ਨੂੰ ਅਸੀਂ ਵੈਰੀਫਿਕੇਸ਼ਨ ਵਾਸਤੇ ਜ਼ਰੂਰ ਉਹਨਾਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ, ਵੈਰੀਫਿਕੇ ਵੈਰੀਫਾਈ ਕਰ ਰਹੇ ਹਾਂ ਜੀ।
ਹੂੰ ਜੀ ਜੀ ਇੱਥੇ ਕੰਟਰੋਲ ਕਿਹੋ ਜਿਹਾ ਪੁਲਿਸ ਦਾ? ਕੋਈ ਕਿਸਾਨ ਜਥੇਬੰਦੀਆਂ ਅਗਰ ਇੱਥੇ ਆਂਦੀਆਂ ਨੇ, ਕੋਈ ਆਗੂ ਆਂਦਾ ਤਾਂ ਕਿਹੋ ਜਿਹੀ ਕਾਰਵਾਈ ਹੈ?
ਇੱਥੇ ਜੀ ਅਗਰ ਕਿਸੇ ਵੀ ਤਰੀਕੇ ਦਾ ਕੋਈ ਵੀ ਵਿਅਕਤੀ ਜੋ ਕਿ ਇੱਥੇ ਸ਼ਰਾਰਤ ਕਰੇਗਾ ਜਾਂ ਕਿਸੇ ਵੀ ਤਰੀਕੇ ਦੀ ਅਨਲੌਫੁਲ ਐਕਟੀਵਿਟੀ ਕਰੇਗਾ, ਇਲੀਗਲ ਐਕਟੀਵਿਟੀ ਕਰੇਗਾ, ਤੇ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਅੱਛਾ ਸਰ, ਅਗਰਵਾਲ ਸਾਹਿਬ, ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਤੁਸੀਂ ਐਕਸ਼ਨ ਲਿਆ। ਹਾਈ ਕੋਰਟ ਦੇ ਆਦੇਸ਼ ਹੋਏ ਸੀ ਪਿਛਲੇ ਦਿਨਾਂ ਦੇ ਵਿੱਚ, ਕਿਉਂਕਿ ਨੈਸ਼ਨਲ ਹਾਈਵੇ ਅਥਾਰਟੀ ਦੇ ਆਗੂ ਉੱਥੇ ਪਹੁੰਚੇ ਸੀ ਹਾਈ ਕੋਰਟ।
ਜੀ, ਅ, ਜ- ਅ, ਪਹਿਲੇ ਵੀ ਆਪਣੀ ਫੋਰਸ ਲਗਾਤਾਰ ਇੱਥੇ ਚੱਲਦੀ ਪਈ ਹੈ ਤੇ ਜਿਹੜੇ ਇੱਥੇ ਧਰਨਾਕਾਰੀ ਸੀਗੇ, ਪਹਿਲੇ ਦਿਨ ਤੋਂ ਹੀ ਅਸੀਂ ਮੁਸਤੈਦੀ ਨਾਲ ਇੱਥੇ ਡਿਊਟੀ ਕਰ ਰਹੀ ਹੈ ਸਾਡੀ ਫੋਰਸ। ਅਸੀਂ ਆਪ ਵੀ ਆਂਦੇ ਰਹੇ ਹਾਂ ਇਹਨਾਂ ਦੇ ਨਾਲ। ਅਸੀਂ ਜਿਹੜੇ ਧਰਨਾਕਾਰੀ ਸੀਗੇ ਨਾਲ ਅਸੀਂ ਮਲਟੀਪਲ ਮੀਟਿੰਗਸ ਕਰਦੇ ਰਹੇ ਹਾਂ ਤੇ ਹੁਣ ਜਦੋਂ ਅ, ਕੀ ਕਹਿੰਦੇ ਆ, ਤੇ ਹੁਣ ਫਿਰ ਅਸੀਂ ਐਨਐਚਏਆਈ ਵਾਲੇ ਨਾਲ ਇਹਨਾਂ ਨਾਲ ਟਾਈ ਅਪ ਕਰਕੇ ਤੇ ਹੁਣ ਫਿਰ ਅੱਜ ਅਸੀਂ ਕੰਪਲੀਟਲੀ ਇਹਨੂੰ ਜਿਹੜਾ ਹੈਗਾ ਅਸੀਂ ਇਹਨੂੰ ਚਲਾਤਾ ਗਾ।
ਅੱਛਾ, ਕਿਸਾਨਾਂ ਦਾ ਇਹ ਆਰੋਪ ਹੈ ਕਿ ਕੱਲ ਮੀਟਿੰਗ ਹੋਈ ਹੈ ਪ੍ਰਸ਼ਾਸਨ ਦੇ ਨਾਲ ਨੈਸ਼ਨਲ ਹਾਈਵੇ ਅਥਾਰਟੀ ਦੀ, ਉਹਨਾਂ ਨਾਲ ਕੋਈ ਮੀਟਿੰਗ ਨਹੀਂ ਕੀਤੀ ਗਈ। ਪਹਿਲੇ ਪੁਲਿਸ ਪ੍ਰਸ਼ਾਸਨ ਨੇ ਵੀ ਮੀਟਿੰਗ ਕੀਤੀ ਸੀ, ਡਿਪਟੀ ਕਮਿਸ਼ਨਰ ਨੇ ਵੀ ਮੀਟਿੰਗ ਕੀਤੀ ਸੀ, ਉਹਨਾਂ ਨਾਲ ਕੋਈ ਕੱਲ ਮੀਟਿੰਗ ਨਹੀਂ ਹੋਈ ਤੇ ਅੱਜ ਸਵੇਰੇ ਪੰਜ ਵਜੇ ਟੋਲ ਪਲਾਜ਼ਾ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਰੇਟ ਵੱਧ ਰਹੇ ਨੇ, ਉਹਨਾਂ ਰੇਟਾਂ ਨੂੰ ਲੈ ਕੇ ਕਿਸਾਨ ਵਿਰੋਧ ਕਰ ਰਹੇ ਸੀ।
ਜਿਹੜੇ ਜੀ ਧਰਨਾਕਾਰੀ ਹੈਗੇ ਆ, ਇਹਨਾਂ ਨਾਲ ਵੱਖ-ਵੱਖ ਮੀਟਿੰਗਾਂ ਵੱਖ-ਵੱਖ ਸਮਾਂ ਤੇ ਹੋਈਆਂ ਨੇ ਤੇ ਇਹਨਾਂ ਨੂੰ ਇਹਨਾਂ ਨੇ ਵੀ ਆਪਣੇ ਜਿਹੜੇ ਪੱਖ ਸੀਗਾ ਪ- ਅਸੀਂ ਇਹਨਾਂ ਨੇ ਰੱਖਤਾ। ਅਸੀਂ ਵੀ ਆਪਣੇ ਵੱਲੋਂ ਇਹਨਾਂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਅੱਜ ਅਸੀਂ ਟੋਲ ਵਾਲਿਆਂ ਦੀ ਮਦਦ ਨਾਲ ਬੜੇ ਪੀਸਫੁਲ ਤਰੀਕੇ ਨਾਲ ਇਹ ਟੋਲ ਚਲਾ ਰਹੇ ਨੇ ਤੇ ਇੱਥੇ ਕੋਈ ਵੀ ਸ਼ਰਾਰਤੀ ਵਿਅਕਤੀ, ਕੋਈ ਵੀ ਸ਼ਰਾਰਤੀ ਅਨਸਰ ਕਿਸੇ ਵੀ ਤਰੀਕੇ ਦਾ ਕੋਈ ਵੀ ਐਂਟੀ ਸੋਸ਼ਲ ਐਕਟੀਵਿਟੀ ਕਰੇਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
Thank you. ਕਰਾਂ ਦੋ ਦੋ ਮਿੰਟ।